ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਤੁਸੀਂ ਵੱਖੋ-ਵੱਖ ਸੋਸ਼ਲ ਮੀਡੀਆ ਦੇ ਅਦਾਰਿਆਂ ਤੇ ਅੱਜ ਇੱਕ ਖਬਰ ਸੁਣੀ ਹੋਣੀ ਹੈ, ਦੇਖੀ ਹੋਣੀ ਆ। ਖਰੜ ਦੇ ਨੇੜੇ ਪਿੰਡ ਚੰਦੋ ਮਣੀ ਨਾਮ ਦੇ ਸ਼ਖਸ ਦਾ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਬਾਅਦ ਦੇ ਵਿੱਚ ਜ਼ਿੰਮੇਵਾਰੀ ਲਈ ਹੈ ਸੋਸ਼ਲ ਮੀਡੀਆ ਦੇ ਰਾਹੀਂ ਲੱਕੀ ਪਟਿਆਲ ਨੇ। ਲੱਕੀ ਪਟਿਆਲ ਉਹੀ ਜੋ ਦਵਿੰਦਰ ਬੰਬੀਹਾ ਗੈਂਗ ਦਾ ਮੇਨ ਸਰਗਨਾ, ਜੋ ਬਾਹਰ ਬੈਠਾ ਦਵਿੰਦਰ ਬੰਬੀਹਾ ਗੈਂਗ ਚਲਾ ਰਿਹਾ ਹੈਗਾ। ਇਸ ਕਤਲ ਦੇ ਨਾਲ ਜਿਹੜੀ ਕਹਾਣੀ ਜੁੜਦੀ ਹੈਗੀ, ਉਸ ਬਾਰੇ ਮੈਂ ਤੁਹਾਨੂੰ ਦੱਸ ਰਿਹਾ ਥੋੜਾ ਜਿਹਾ ਸਿੰਪਲ ਜਿਹੇ ਸਿੱਧੇ ਜਿਹੇ ਤਰੀਕੇ ਦੇ ਵਿੱਚ। ਇੱਕ ਟਾਈਮ ਸੀ ਜਦੋਂ ਚੰਡੀਗੜ੍ਹ ਦੇ ਵਿੱਚ Bouncer ਪ੍ਰੋਵਾਈਡ ਕਰਨ ਦਾ ਬਿਜ਼ਨਸ ਮੁਨਾਫੇ ਵਾਲਾ ਮੰਨਿਆ ਜਾਂਦਾ ਸੀ ਤੇ ਇਸ ਬਿਜ਼ਨਸ ਉੱਤੇ ਦੋ ਬੰਦਿਆਂ ਦੀ ਪਕੜ ਸੀਗੀ, ਮੀਤ Bouncer ਤੇ ਸਰਜੀਤ Bouncer. ਮੀਤ Bouncer ਤੇ ਸਰਜੀਤ Bouncer ਕਾਫੀ ਟਾਈਮ ਇਕੱਠਾ ਕੰਮ ਕਰਦੇ ਹੈਗੇ। ਇਕੱਠੇ ਕੰਮ ਤੋਂ ਬਾਅਦ ਇਹ ਆਪਣਾ ਕੰਮ ਵੱਖ-ਵੱਖ ਕਰ ਲੈਂਦੇ ਆ। ਇਹਨਾਂ ਦਾ ਕੰਪੀਟੀਸ਼ਨ ਵੀ ਵੱਧਦਾ, ਕੰਪੀਟੀਸ਼ਨ ਨਾਲ ਇਹ ਲੜਾਈਆਂ ਵੀ ਇਹਨਾਂ ਦੀਆਂ ਦੋਨਾਂ ਧੜਿਆਂ ਦੀਆਂ ਆਪਸ ਦੇ ਵਿੱਚ ਹੋਣ ਲੱਗ ਜਾਂਦੀਆਂ ਨੇ। ਕੰਮ ਵੱਡੀਆਂ ਵੱਡੀਆਂ ਕੰਪਨੀਆਂ, ਬਾਰ, ਕਲੱਬਾਂ ਨੂੰ ਇਹਨਾਂ ਨੇ Bouncer ਦੇਣੇ ਹੁੰਦੇ ਹੈਗੇ। ਇੱਥੋਂ ਤੱਕ ਆ ਗਿਆ ਸੀ ਵੀ ਮੀਤ ਤੇ ਸੁਰਜੀਤ ਇੱਕ ਦੂਜੇ ਤੇ ਹਮਲੇ ਕਰਨ ਲੱਗ ਗਏ ਸੀ। ਮੀਤ Bouncer ਨੇ ਸੁਰਜੀਤ Bouncer ਦੀ ਲੱਤ ਵੀ ਤੋੜਤੀ ਸੀ। ਹੁਣ ਮੀਤ Bouncer ਦੀ ਬੈਕ ਤੇ ਜਿਹੜਾ ਮੁੰਡਿਆਂ ਦਾ ਧੜਾ, ਮੈਂ ਗੈਂਗਸਟਰ ਨਹੀਂ ਵਰਤੂੰਗਾ, ਮੁੰਡਿਆਂ ਦਾ ਧੜਾ, ਗੋਪੀ ਰਾਣਾ, ਲੱਕੀ ਪਟਿਆਲ, ਜਿਨ੍ਹਾਂ ਨੂੰ ਕਿ ਆਪ ਨੂੰ ਵੀ ਨਹੀਂ ਪਤਾ ਹੋਣਾ ਵੀ ਉਹਨਾਂ ਨੇ ਅੱਗੇ ਜਾ ਕੇ ਇਹ ਕੈਟਾਗਰੀ ਦੇ ਗੈਂਗਸਟਰ ਬਣਨਾ। ਸਰਜੀਤ Bouncer ਨੇ ਵੀ ਆਪਣਾ ਧੜਾ ਮਜ਼ਬੂਤ ਕਰਨ ਲਈ ਦੋ ਬੰਦਿਆਂ ਦਾ ਸਾਥ ਲਿਆ ਉਹ ਟਾਈਮ ਦੇ ਵਿੱਚ, ਸੋਨੂ ਸ਼ਾਹ, ਜਿਹਦਾ ਕੁਝ ਸਾਲ ਪਹਿਲਾਂ ਲਾਰੈਂਸ ਬਿਸ਼ਨੋਈ ਨੇ ਕਤਲ ਕਰਵਾ ਦਿੱਤਾ ਸੀ, ਤੇ ਗਗਨ ਨਵਾਂ ਗਾਉਂ, ਜੋ ਕਿ ਵਿੱਕੀ ਕਾਊਂਟਰ ਦੇ ਨਾਲ ਵੀ ਤੁਸੀਂ ਕਈ ਫੋਟੋਆਂ ਦੇ ਵਿੱਚ ਦੇਖ ਸਕਦੇ ਹੋਗੇ ਜੇਲ੍ਹ ਦੇ ਵਿੱਚ। ਇਹਨਾਂ ਦੀਆਂ ਦੋਵੇਂ ਧੜਿਆਂ ਦੀਆਂ ਆਪਸ ਦੇ ਵਿੱਚ ਲੜਾਈਆਂ ਵੀ ਹੋਈਆਂ ਨੇ। ਇੱਕ ਵਾਰ ਤਾਂ ਜ਼ਬਰਦਸਤ ਲੜਾਈ ਹੋਈ ਸੀ, ਦਰਜਨਾਂ ਰਾਉਂਡ ਉਹ ਚ ਫਾਇਰ ਚੱਲੇ ਸੀਗੇ, ਪਰ ਕਿਸੇ ਦਾ ਜਾਨੀ ਨੁਕਸਾਨ ਨਹੀਂ ਸੀ ਹੋਇਆ। ਪਰ ਇੱਕ ਦਿਨ ਉਹ ਟਾਈਮ ਆਉਂਦਾਗਾ, ਮੀਤ Bouncer 2017 ਚ ਸਕੇਤੜੀ ਦੇ ਮੰਦਿਰ ਦੇ ਵਿੱਚ ਆਪਣੇ ਪਰਿਵਾਰ ਨਾਲ ਗਿਆ ਹੁੰਦਾ ਤੇ ਦੋ ਵਿਅਕਤੀ ਆਉਂਦੇ ਆ, ਉਹ ਤੇ ਗੋਲੀਆਂ ਚਲਾਉਂਦੇ ਆ ਤੇ ਮੌਕੇ ਤੇ ਹੀ ਮੀਤ Bouncer ਦੀ ਮੌਤ ਹੋ ਜਾਂਦੀ ਆ। ਉਹ ਗੋਲੀਆਂ ਚਲਾਉਣ ਵਾਲੇ ਸ਼ਖਸ ਹੁੰਦੇ ਹੈਗੇ ਲਾਡੀ ਤੇ ਮਨੀ। ਮਨੀ ਉਹੀ ਸ਼ਖਸ ਹੈ ਜਿਸ ਦਾ ਅੱਜ ਕਤਲ ਹੋਇਆ ਪਿੰਡ ਚੰਦੋ ਦੇ ਵਿੱਚ। ਉਹ ਟਾਈਮ ਦੇ ਵਿੱਚ ਲੱਕੀ ਪਟਿਆਲ ਜੇਲ੍ਹ ਦੇ ਵਿੱਚ ਹੁੰਦਾਗਾ ਨਾਭੇ ਤੇ ਉਹਨੂੰ ਪ੍ਰਵੋਕ ਵੀ ਕੀਤਾ ਜਾਂਦਾਗਾ ਇਸ ਗਗਨ ਨਵੇਂ ਗਾਉਂ ਹੋਣਾ ਵੱਲੋਂ ਵੀ ਲੈ ਤੇਰਾ ਮੀਤ Bouncer, ਤੇਰਾ ਦੋਸਤ ਅਸੀਂ ਮਾਰਤਾ, ਹੁਣ ਜੋ ਹੁੰਦਾ ਤੇਥੋਂ ਕਰ ਲਾ। ਤੇ ਲੱਕੀ ਪਟਿਆਲ ਨੇ ਜਦੋਂ ਬੇਲ ਜੰਪ ਕੀਤੀ ਸੀਗੀ, ਉਸ ਤੋਂ ਬਾਅਦ ਉਹਦਾ ਕੰਟੈਕਟ ਬੰਬੀਹਾ ਗੈਂਗ ਨਾਲ ਹੋਇਆ। ਫਿਰ ਤਾਂ ਉਹ ਪਿੱਛੇ ਮੁੜ ਕੇ ਦੇਖਿਆ ਨਹੀਂ, ਸੁਖਪ੍ਰੀਤ ਬੁੱਢੇ ਵਰਗੇ, ਦਿਲਪ੍ਰੀਤ ਬਾਬੇ ਗੈਂਗਸਟਰ ਵਰਗਿਆਂ ਦੇ ਨਾਲ ਉਹ ਰਿਹਾ। ਹਾਲ ਦੀ ਘੜੀ ਤਾਂ ਉਹ ਆਊਟ ਆਫ ਕੰਟਰੀ ਆ। ਇਹ ਵੀ ਨਹੀਂ ਕਿਸੇ ਨੂੰ ਕਨਫਰਮ ਪਤਾ ਵੀ ਅਰਮੀਨੀਆ ਗਾ ਜਾਂ ਉਹ ਅਮਰੀਕਾ ਗਾ। ਤੇ ਉਸ ਤੋਂ ਬਾਅਦ ਲੱਕੀ ਪਟਿਆਲ ਨੇ 2020 ਨੂੰ ਮੀਤ Bouncer ਦੇ ਬਦਲੇ ਦੇ ਵਜੋਂ ਸੁਰਜੀਤ Bouncer ਦਾ ਕਤਲ ਕਰਾਇਆ। 2020 ਮਾਰਚ 38 ਸੈਕਟਰ ਦੇ ਵਿੱਚ ਕਤਲ ਹੁੰਦਾ, ਸਰਜੀਤ Bouncer ਆਪਦੇ ਘਰੇ ਆਉਂਦਾ ਹੁੰਦਾ ਵਾਪਸ ਤੇ ਬਾਅਦ ਦੇ ਵਿੱਚ ਪਹਿਚਾਣ ਹੁੰਦੀ ਹੈ ਵੀ ਕਤਲ ਕਰਨ ਵਾਲੇ ਉਹੀ ਦੋ ਸ਼ਖਸ ਹੁੰਦੇ ਆ, ਮਾਨ ਜੈਤੋ ਤੇ ਨੀਰਜ ਚਸਕਾ, ਜਿਨ੍ਹਾਂ ਨੇ ਗੁਰਲਾਲ ਬਰਾੜ ਤੇ ਗੋਲੀਆਂ ਚਲਾਈਆਂ ਸੀਗੀਆਂ। ਤੇ ਬਾਅਦ ਦੇ ਵਿੱਚ ਲੱਕੀ ਪਟਿਆਲ ਹੁਣਾਂ ਵੱਲੋਂ ਜ਼ਿੰਮੇਵਾਰੀ ਲਈ ਜਾਂਦੀ ਹੈ ਕਿ ਸੋਸ਼ਲ ਮੀਡੀਆ ਦੇ ਆਧਾਰ ਤੇ।
ਤੇ ਅੱਜ ਜੇ ਦੇਖਿਆ ਜਾਵੇ, ਪੂਰੇ 3-4 ਸਾਲ ਬਾਅਦ ਮਨੀ ਤੇ ਗੋਲੀਆਂ ਚੱਲੀਆਂ ਨੇ। ਮਨੀ ਨਾਮ ਦੇ ਉਹੀ ਸ਼ਖਸ ਮਨੀ ਨੇ ਆਪਣੇ ਹੱਥੀਂ ਮੀਤ Bouncer ਤੇ ਗੋਲੀਆਂ ਚਲਾਈਆਂ ਸੀ। ਪਿੰਡ ਚੰਦੋ ਕਲਾਂ ਗੋਲੀਆਂ ਚੱਲਦੀਆਂ ਨੇ ਤੇ ਬਾਅਦ ਦੇ ਵਿੱਚੋਂ ਲੱਕੀ ਪਟਿਆਲ ਵੱਲੋਂ ਹੀ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਜਾਂਦੀ ਹੈ ਸੋਸ਼ਲ ਮੀਡੀਆ ਤੇ ਵੀ ਇਸ ਮਨੀ ਨੇ ਮੀਤ Bouncer ਤੇ ਗੋਲੀ ਚਲਾਈ ਸੀ। ਇਹਨੂੰ ਇਹ ਸੀ ਹੁਣ ਟਾਈਮ ਪੈ ਗਿਆ ਵੀ ਲੱਕੀ ਪਟਿਆਲ ਭੁੱਲ ਗਿਆ ਉਹ। ਕਾਫੀ ਗੱਲਾਂ ਲੱਕੀ ਪਟਿਆਲ ਨੇ ਉਸ ਦੇ ਵਿੱਚ ਲਿਖੀਆਂ ਨੇਗੀਆਂ। ਹੋਰ ਲੋਕਾਂ ਨੂੰ ਵੀ ਚੁਣੌਤੀ ਦਿੱਤੀ ਹੈ ਲੱਕੀ ਪਟਿਆਲ ਨੇ ਵੀ ਜੇ ਤੁਸੀਂ ਮੇਰਾ ਫੋਨ ਨਹੀਂ ਚੱਕੋਗੇ, ਇੱਥੋਂ ਤੱਕ ਵੀ ਗੱਲਾਂ ਲਿਖੀਆਂ ਨੇ, ਤਾਂ ਤੁਹਾਡੇ ਪਰਿਵਾਰਾਂ ਦੇ ਨੁਕਸਾਨ ਦੇ ਤੁਸੀਂ ਆਪ ਜ਼ਿੰਮੇਵਾਰ ਹੋਵੋਗੇ। ਜੋ ਇਹ ਘਟਨਾ ਪਿੰਡ ਚੰਦੋ ਅੱਜ ਹੋਈ ਆ, ਇਹ ਲੱਕੀ ਪਟਿਆਲ ਨੇ ਮੀਤ Bouncer ਦੇ ਬਦਲੇ ਵਜੋਂ ਕਰਵਾਈ ਆ। ਇਹਦਾ ਕਨੈਕਸ਼ਨ ਉੱਥੇ ਜੁੜਦਾਗਾ ਜਾ ਕੇ। ਬਾਕੀ ਜੇ ਕੋਈ ਵੀ ਅਪਡੇਟ ਹੋਈ, ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤਦ ਤੱਕ ਲਈ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਕਰਿਓ।